ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਅਤੇ ਐਸਐਸਪੀਜ਼ ਨਾਲ ਮੁਲਾਕਾਤ ਕੀਤੀ ਗਈ। ਬੈਠਕ ਦੌਰਾਨ ਮੁੱਖ ਮੰਤਰੀ ਨੇ ਨਵੀਂ ਨਸ਼ਾ ਰੋਕੂ ਅਤੇ ਮੁੜ ਵਸੇਵਾ ਨੀਤੀ ਬਾਰੇ ਜ਼ਿਲ੍ਹਾ ਅਧਿਕਾਰੀਆਂ ਨਾਲ ਚਰਚਾ ਕੀਤੀ ਅਤੇ ਸੂਬੇ ਨੂੰ ਨਸ਼ਿਆਂ ਦੀ ਅਲਾਮਤ ਤੋਂ ਨਿਜਾਤ ਲਈ ਇਸ ਨੀਤੀ ਨੂੰ ਲਾਗੂ ਕਰਨ ਦੀ ਹਦਾਇਤ ਕੀਤੀ। ਮੁੱਖ ਮੰਤਰੀ ਨੇ ਸਾਫ਼ ਕਰ ਦਿੱਤਾ ਕਿ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ ਤੇ ਲੋੜ ਪੈਣ ਤੇ ਇਨ੍ਹਾਂ ਤੇ ਬੁਲਡੋਜ਼ਰ ਚਲਾਏ ਜਾਣ ਦੀ ਵੀ ਕਾਰਵਾਈ ਜਾਰੀ ਰਹੇਗੀ।
ਨਵੀਂ ਬਣੀ ਕਮੇਟੀ ਯੁੱਧ ਨਸ਼ਿਆਂ ਵਿਰੁੱਧ ਇੱਕ ਨਵੀਂ ਸ਼ੁਰੂਆਤ, ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਹੁਣ ਕਿਉਂਕਿ ਮੈਂ ਸਮਝਦਾ ਕਿ ਇਸ ਦੇ ਉੱਪਰ ਇੱਕ ਅਖੀਰਲਾ ਹੱਲਾ, ਇੱਕ ਅਖੀਰਲਾ ਹਮਲਾ ਕਰਨ ਦੀ ਜ਼ਰੂਰਤ ਅ, ਅਸੀਂ ਮਹਿਸੂਸ ਕੀਤੀ, ਜਿਹਦੇ ਤਹਿਤ ਅੱਜ ਜੋ ਮੈਂ ਪਹਿਲਾਂ ਅਨਾਉਂਸ ਕੀਤਾ ਕਿ ਅ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੈਂ ਜਿੱਥੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਕੰਮ ਹੈ ਜਿਹੜਾ, ਇਹ ਕੋਹੜ ਹੈ ਜਿਹੜਾ, ਇਹ ਕੈਂਸਰ ਹੈ ਜਿਹੜਾ, ਇਹ ਇਕੱਲੇ ਇੱਕ ਬੰਦੇ ਦੇ ਕੀਤਿਆਂ ਨਹੀਂ ਮੁੱਕਣਾ ਹੈਗਾ ਕਿ ਆਪਾਂ ਕਹੀਏ ਕਿ ਇਕੱਲੇ ਸਰਕਾਰ ਦੀ ਜ਼ਿੰਮੇਵਾਰੀ ਹੈ। ਨਾ, ਇਹ ਇਸ ਕੈਂਸਰ ਨੂੰ ਜੇ ਜੜੋਂ ਪੱਟਣਾ ਹੈ, ਜੜੋਂ ਖਤਮ ਕਰਨਾ ਹੈ, ਤੇ ਅੱਜ ਤਿੰਨ ਕਰੋੜ ਪੰਜਾਬੀਆਂ ਨੂੰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣ ਦੀ ਜ਼ਰੂਰਤ ਹੈ। ਵਿੱਚ ਪਾਏ ਹੋਏ ਨੇ ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਮੈਂ ਉਹਨਾਂ ਅਹ, ਲੋਕਾਂ ਦੇ, ਉਹਨਾਂ ਡਰੱਗ ਪੈਡਲਰਸ ਦੇ ਮਾਪਿਆਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਆਪਦੇ ਬੱਚਿਆਂ ਦੀ ਦੀ ਸਲਾਮਤੀ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਤੇ ਸਮਾਜ ਦੀ ਭਲਾਈ ਦੇ ਲਈ ਆਪਣੇ ਬੱਚਿਆਂ ਨੂੰ ਇਸ ਰਾਹ ਤੋਂ ਹਟਾ ਲਓ, ਕਿਉਂਕਿ ਇਸ ਤਰੀਕੇ ਦੇ ਨਾਲ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਘਰ ਘਰ ਦੇ ਵਿੱਚ ਜ਼ਹਿਰ ਪਹੁੰਚਾਇਆ ਗਿਆ, ਇਹ ਜ਼ਹਿਰ ਨੂੰ ਠੱਲ ਪਾਉਣ ਦਾ, ਨੱਕਾ ਲਾਉਣ ਦਾ ਕੰਮ ਹੈ ਜਿਹੜਾ ਉਹ ਹੁਣ ਸਰਕਾਰ ਨੇ ਫੈਸਲਾ ਜਿਹੜਾ ਉਹ ਦਲੇਰੀ ਦੇ ਨਾਲ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ। ਔਰ ਔਰ ਮੈਂ ਮੈਂ ਬੇਨਤੀ ਕਰੂੰਗਾ, ਮੈਂ ਅਪੀਲ ਕਰੂੰਗਾ ਕਿ ਸਾਰੇ ਉਹ ਲੋਕ, ਚਾਹੇ ਕੋਈ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਮੀਡੀਆ ਕਰਮੀ ਨੇ, ਇਹਦੇ ਵਿੱਚ ਸਾਡਾ ਅ, ਸਾਥ ਦੇਣ। ਔਰ ਅ, ਜਿਹੜੇ ਉਹ ਲੋਕ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਸਰਕਾਰਾਂ ਕਿਸੇ ਗਲਤ ਕੰਮ ਦੀ ਪੁਸ਼ਤ ਪਨਾਹੀ ਕਰਦੀਆਂ ਹੁੰਦੀਆਂ ਨੇ ਤੇ ਫਿਰ ਕਈ ਵਾਰੀ ਆਪਾਂ ਦੇਖਿਆ ਕਿ ਮਾਪੇ ਵੀ ਉਹਨੂੰ ਦੇਖ ਕੇ ਐਨਕਰੇਜ ਕਰਦੇ ਨੇ ਆਪਦੇ ਬੱਚਿਆਂ ਨੂੰ। ਕਈ ਵਾਰੀ ਗਰੀਬ ਘਰ ਦਾ ਸਪੋਜ਼ ਕੋਈ ਬੱਚਾ ਹੈ, ਉਹ ਜਦੋਂ ਦੂਜੇ ਨੂੰ ਗਲਤ ਪਾਸਿਓਂ ਇੰਨਾ ਇੰਨਾ ਪੈਸਾ ਕਮਾਉਂਦੇ ਦੇਖਦੇ ਨੇ ਤੇ ਉਹ ਵੀ ਉਸ ਵੱਲ ਅਟਰੈਕਟ ਹੁੰਦੇ ਨੇ। ਤੇ ਹੁਣ ਉਹਨਾਂ ਨੂੰ ਇੱਕ ਬੜਾ ਸਖਤ ਸੁਨੇਹਾ ਜਿਹੜਾ ਉਹ ਦੇਣਾ ਚਾਹਾਂਗੇ ਕਿ ਇਹਨਾਂ ਦੋ ਨੰਬਰ ਦੀਆਂ, ਇਹਨਾਂ ਹਰਾਮ ਦੀਆਂ, ਇਸ ਇਹਨਾਂ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਕਮਾਈਆਂ ਹੋਈਆਂ ਕਮਾਈਆਂ ਦੇ ਨਾਲ ਘਰ ਬਣਨੇ ਨਹੀਂ ਹੈਗੇ। ਇਹਦੇ ਨਾਲ ਨੁਕਸਾਨ ਹੈ ਜਿਹੜਾ ਉਹ ਤੁਹਾਡਾ ਦਾ ਹੋਏਗਾ, ਕਿਉਂਕਿ ਇਸ ਤਰੀਕੇ ਦੇ ਨਾਲ ਅਸੀਂ ਪੰਜਾਬ ਦੀ ਜਵਾਨੀ ਨੂੰ ਗਰਕ ਹੁੰਦਿਆਂ ਦੇਖ ਨਹੀਂ ਸਕਦੇ, ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਮੈਂ ਅੱਜ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਾਡੀ ਸ਼ੀਰਸ਼, ਸਾਡੀ ਸੁਪਰੀਮ ਲੀਡਰਸ਼ਿਪ ਵੱਲੋਂ ਇੱਕ ਟੀਮ ਦੀ ਤਰ੍ਹਾਂ ਅੱਜ ਮੀਟਿੰਗ ਹੈ ਜਿਹੜੀ ਉਹ ਕੀਤੀ ਗਈ ਹੈ, ਤੇ ਉਹਦਾ ਮੈਂ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਚੱਲਣਾ ਚਾਹੀਦਾ, ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ, ਰੰਗਲਾ ਤੇ ਨੰਬਰ ਇੱਕ ਸੂਬਾ ਜਿਹੜਾ ਉਹ ਬਣਾ ਸਕੀਏ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।